ਅੰਮ੍ਰਿਤਸਰ ਦੇ ਵਿੱਚ ਭੜਕੇ ਹਿੰਦੂ ਸੰਪਰਦਾਇ ਦੇ ਲੋਕ, ਕਥਿਤ ਤੌਰ ਦੇ ਉੱਤੇ ਆਮ ਆਦਮੀ ਪਾਰਟੀ ਦੇ ਆਗੂਆਂ ਉੱਤੇ ਪੋਸਟਰ ਪਾੜਨ ਦੇ ਲਗਾਏ ਗੰਭੀਰ ਇਲਜ਼ਾਮ। ਹਿੰਦੂ ਸੰਪਰਦਾਇ ਅਤੇ ਬੀਜੇਪੀ ਦੇ ਨਾਲ ਬਜਰੰਗ ਦਲ ਨੇ ਮਿਲ ਕੇ ਰੋਡ ਜਾਮ ਕਰ ਕੀਤਾ ਰੋਸ ਪ੍ਰਦਰਸ਼ਨ। ਮਾਮਲਾ ਅੰਮ੍ਰਿਤਸਰ ਦੇ ਥਾਣਾ ਸੁਲਤਾਨਵਿੰਡ ਦੇ ਅਧੀਨ ਆਉਂਦੇ ਇਲਾਕਾ ਤਰਨਤਾਰਨ ਰੋਡ ਦਾ ਹੈ, ਜਿੱਥੇ ਅੱਜ ਸ਼ਾਮ ਨੂੰ ਆਪ ਆਗੂ ਦੀਪਕ ਰਾਜੂ ਵੱਲੋਂ ਸ਼੍ਰੀ ਰਾਮ ਦਾ ਪੋਸਟਰ ਪਾੜਨ ਤੇ ਭੜਕੇ ਹਿੰਦੂ ਸੰਪਰਦਾਇ ਦੇ ਲੋਕਾਂ ਵੱਲੋਂ ਰੋਡ ਜਾਮ ਕਰ ਪ੍ਰਦਰਸ਼ਨ ਕੀਤਾ ਗਿਆ, ਜਿਸ ਦੇ ਚੱਲਦੇ ਮੌਕੇ ਉੱਤੇ ਪਹੁੰਚੇ ਏਸੀਪੀ ਸਾਊਥ ਖੁਸ਼ਬੀਰ ਕੌਰ ਵੱਲੋਂ ਕਾਰਵਾਈ ਦਾ ਆਸ਼ਵਾਸਨ ਦੇ ਧਰਨਾ ਚੁਕਾਇਆ ਗਿਆ। ਇਸ ਮੌਕੇ ਗੱਲਬਾਤ ਕਰਦਿਆਂ ਬੀਜੇਪੀ ਮੰਡਲ ਪ੍ਰਧਾਨ ਰਾਜ ਕੁਮਾਰ ਮਹਾਜਨ ਅਤੇ ਹਿੰਦੂ ਸਮਾਜ ਦੇ ਆਗੂਆਂ ਨੇ ਦੱਸਿਆ ਕਿ ਸ਼੍ਰੀ ਰਾਮ ਪ੍ਰਾਣ ਪ੍ਰਤਿਸ਼ਠਾ ਮੌਕੇ ਲਗਾਏ ਸ਼੍ਰੀ ਰਾਮ ਦੇ ਪੋਸਟਰ ਪਾੜਨ ਦੀ ਵੀਡੀਓ, ਜਿਸ ਵਿੱਚ ਆਪ ਆਗੂ ਦੀਪਕ ਕੁਮਾਰ ਰਾਜੂ ਸਾਫ਼ ਤੌਰ ਤੇ ਦਿਖਾਈ ਦੇ ਰਿਹਾ, ਜਿਸ ਨੇ ਮੌਕੇ ਉੱਤੇ ਪੋਸਟਰ ਪਾੜ ਬੇਅਦਬੀ ਦੀ ਘਟਨਾ ਨੂੰ ਅੰਜਾਮ ਦਿੱਤਾ ਹੈ। ਸੋ ਸਰਾਸਰ ਹਿੰਦੂ ਸਮਾਜ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚਣ ਦੀ ਕੌਮੀ ਹਰਕਤ ਹੈ, ਜਿਸ ਉੱਪਰ 295 ਏ ਦਾ ਮੁਕੱਦਮਾ ਦਰਜ ਕਰਨ ਦੀ ਮੰਗ ਰੱਖੀ ਗਈ ਹੈ। ਜੇਕਰ ਪੁਲਿਸ ਵੱਲੋਂ ਆਪ ਆਗੂ ਤੇ ਪਰਚਾ ਦਰਜ ਨਾ ਕੀਤਾ ਗਿਆ ਤਾਂ ਮੁੜ ਤੋਂ ਰੋਸ ਪ੍ਰਦਰਸ਼ਨ ਜਾਰੀ ਰਹੇਗਾ।
ਰਾਜਕੁਮਾਰ ਮਹਾਜਨ, ਵਾਈਸ ਪ੍ਰਧਾਨ ਕੋਟ ਮਿੱਤ ਸਿੰਘ।
ਕੀ ਜੇ ਮਸਲਾ ਜਿਹੜਾ ਇੱਥੇ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਹਾਂਜੀ, ਮਸਲਾ ਹੈ ਜੀ ਇਹ ਸ਼੍ਰੀ ਰਾਮਚੰਦਰ ਜੀ ਦਾ 22 ਤਰੀਕ ਨੂੰ ਅਸੀਂ ਜੋ ਦਿਹਾੜਾ ਮਨਾਇਆ ਸੀ, ਉਸ ਸੰਬੰਧ ਵਿੱਚ ਸਾਡੇ ਇੱਥੇ ਬੈਨਰ ਲੱਗੇ ਸੀ।
ਕੀ ਮਸਲਾ ਰੋਸ ਪ੍ਰਦਰਸ਼ਨ ਕੀਤਾ?
ਇਹ ਦੀਪਕ ਸਿੰਘ ਰਾਜੂ ਆਪਣੇ ਸਾਥੀਆਂ ਨਾਲ ਆਇਆ, ਉਹਨੇ ਬੈਨਰ ਪਾੜ ਦਿੱਤੇ ਆ, ਥੱਲੇ ਸੁੱਟ ਗਿਆ। ਉਹ ਸਾਡੇ ਬੰਦਿਆਂ ਨੇ ਚੁੱਕ ਕੇ ਰੱਖ ਲਿਆ। ਉਹ ਅਸੀਂ ਹੁਣ ਤੁਹਾਡੇ ਸਾਹਮਣੇ ਪੇਸ਼ ਕੀਤਾ ਗਿਆ। ਅਸੀਂ ਕਹਿੰਦੇ ਹਾਂ ਕਿ ਇਹਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਏ।
ਨਹੀਂ, ਕੌਣ ਹੈ ਬੰਦਾ ਜਿਹਨੇ ਬੇਅਦਬੀ?
ਦੀਪਕ ਸਿੰਘ ਰਾਜੂ ਆਮ ਪਾਰਟੀ ਦਾ ਬੰਦਾ ਜੀ, ਉਹਦਾ ਸਾਹਮਣੇ ਬੈਨਰ ਲੱਗਾ, ਉਹ ਆਪਣਾ ਬੈਨਰ ਲਾ ਕੇ ਸਾਡਾ ਬੈਨਰ ਪਾੜ ਕੇ ਸ਼੍ਰੀ ਰਾਮਚੰਦਰ ਜੀ ਦੀ ਮੂਰਤੀ ਨੂੰ ਪੈਰਾਂ 'ਚ ਸੁੱਟ ਕੇ ਚਲਾ ਗਿਆ। ਉਹਨੇ ਬੇਅਦਬੀ ਕੀਤੀ ਹੈ।
ਨਹੀਂ, ਹੁਣ ਇਹਦੇ ਸੰਬੰਧੀ ਕੋਈ ਸ਼ਿਕਾਇਤ ਕੀਤੀ ਪੁਲਿਸ ਨੂੰ?
ਅਸੀਂ ਅਜੇ ਸ਼ਿਕਾਇਤ ਕਰਨੀ ਹੈ ਜੀ। ਐਸਐਸਓ ਸਾਹਿਬ ਨੂੰ ਫੋਨ ਕਰ ਦਿੱਤਾ ਗਿਆ, ਉਹ ਮੌਕੇ ਤੇ ਆ ਰਹੇ ਆ।
ਕੀ ਮੰਗ ਕਰਦੇ ਆ?
ਅਸੀਂ ਇਹੋ ਮੰਗ ਕਰਦੇ ਉਹਦੇ ਖਿਲਾਫ ਕਾਰਵਾਈ ਕੀਤੀ ਜਾਏ, ਜਿਹੜੀ ਉਹਨੇ ਧਰਮ ਦੀ ਨਿਰਾਦਰੀ ਕੀਤੀ ਹੈ, ਉਹਦੇ ਖਿਲਾਫ ਬਣਦੀ ਕਾਰਵਾਈ ਹੋਣੀ ਚਾਹੀਦੀ ਹੈ।
ਡਾਕਟਰ ਸੰਜੀਵ ਕੁਮਾਰ।
ਅੱਜ ਕੀ ਜੇ ਮਸਲਾ ਜਿਹੜਾ ਅੱਜ ਰੋਸ ਪ੍ਰਦਰਸ਼ਨ ਕੀਤਾ ਜਾ ਰਿਹਾ?
ਅੱਜ ਜਿਹੜਾ ਅਸੀਂ ਰੋਸ ਪ੍ਰਦਰਸ਼ਨ ਕਰ ਰਹੇ ਹਾਂ, ਇਹ ਭਗਵਾਨ ਸ਼੍ਰੀ ਰਾਮਚੰਦਰ ਜੀ ਦੇ ਜਨਮ ਤੇ ਪ੍ਰਾਣ ਪ੍ਰਤਿਸ਼ਠਾ ਜਿਹੜੀ ਕੀਤੀ ਗਈ ਹੈ ਮੂਰਤੀ ਦੀ, ਉਹਦੇ ਸੰਬੰਧ ਦੇ ਵਿੱਚ ਕੁਝ ਪੋਸਟਰਸ ਲਗਾਏ ਗਏ ਸੀ, ਬੈਨਰ ਲਗਾਏ ਗਏ ਸੀਗੇ। ਉਹਨਾਂ ਦੇ ਵਿੱਚੋਂ ਇੱਕ ਬੈਨਰ ਨੂੰ ਅੱਜ ਆ ਕੇ ਦੀਪਕ ਸਿੰਘ ਰਾਜੂ ਨਾਮ ਦਾ ਆਮ ਆਦਮੀ ਪਾਰਟੀ ਦਾ ਕਾਰਕੁਨ ਫਾੜ ਕੇ ਬੇਅਦਬੀ ਕਰਕੇ ਚਲਾ ਗਿਆ। ਔਰ ਜਦੋਂ ਅਸੀਂ ਇੱਥੇ ਆ ਕੇ ਦੇਖਿਆ ਤੇ ਇਹ ਬੈਨਰ ਨੀਚੇ ਡਿੱਗਿਆ ਹੋਇਆ ਸੀਗਾ ਔਰ ਇਸ ਨੂੰ ਅਸੀਂ ਸੰਭਾਲ ਕੇ ਸਹੇਜ ਕੇ ਤੁਹਾਡੇ ਸਾਹਮਣੇ ਤੁਸੀਂ ਦੇਖ ਹੀ ਰਹੇ ਹੋ। ਇਸ ਬੈਨਰ ਨੂੰ ਜਿਹੜੀ ਭਗਵਾਨ ਦੀ ਨਿਰਾਦਰ ਹੋਇਆ, ਅਸੀਂ ਉਹਦੇ ਖਿਲਾਫ ਅੱਜ ਸਾਰੇ ਇਕੱਠੇ ਹੋਏ ਹਾਂ ਅਤੇ ਇਹੀ ਮੰਗ ਕਰਦੇ ਹਾਂ ਕਿ ਉਸ ਦੀਪਕ ਸਿੰਘ ਰਾਜੂ ਦੇ ਵਿਰੁੱਧ ਬਣਦੀ ਕਾਰਵਾਈ ਕੀਤੀ ਜਾਵੇ।
ਮੈਂ ਰਾਜਕੁਮਾਰ ਕੋਟਮਿੱਤ ਸਿੰਘ ਮੰਡਲ ਪ੍ਰਧਾਨ ਜੀ।
ਅਸੀਂ ਅਯੋਧਿਆ ਦੇ ਵਿੱਚ ਭਗਵਾਨ ਰਾਮ ਦੇ 525 ਸਾਲ ਆਉਣ 5 ਸਾਲਾਂ ਬਾਅਦ ਆਉਣ ਦੀ ਖੁਸ਼ੀ ਦੇ ਵਿੱਚ ਅਸੀਂ ਇਹ ਬੈਨਰ ਲਵਾਏ ਸੀ ਜੀ, ਜਿਨ੍ਹਾਂ ਵਿੱਚੋਂ ਕਿ ਇੱਕ ਚੁੰਗੀ ਤੇ ਵੀ ਲੱਗਾ ਸੀ। ਠੀਕ ਹੈ ਜੀ। ਇਹ ਸੋਨੂ ਸਿੰਘ ਰਾਜੂ ਆ ਕੇ, ਦੀਪਕ ਸਿੰਘ ਰਾਜੂ ਆ ਕੇ ਇਹ ਬੈਨਰ ਪਾੜ ਕੇ, ਪੈਰਾਂ 'ਚ ਸਿੱਟ ਕੇ, ਬੇਅਦਬੀ ਕਰਕੇ ਤੇ ਚਲਾ ਗਿਆ। ਕੀ ਗੱਲ ਆ, ਭਗਵਾਨ ਰਾਮ ਦੀ ਹਿੰਦੁਸਤਾਨ 'ਚ ਇੱਜ਼ਤ ਨਹੀਂ ਗੀ? ਕੀ ਗੱਲ ਆ, ਭਗਵਾਨ ਰਾਮ ਕਿਸੇ ਦੇ ਹਰਮਨ ਪਿਆਰੇ ਨਹੀਂ ਗੇ? ਸਾਨੂੰ ਜਿਸ ਵੇਲੇ ਵੀ ਸੂਚਨਾ ਮਿਲੀ, ਅਸੀਂ ਸਾਰਿਆਂ ਨਾਲ ਫਟਾਫਟ ਇਕੱਠੇ ਹੋ ਗਏ ਹਾਂ ਜੀ। ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਹਾਂ ਕਿ ਦੀਪਕ ਸਿੰਘ ਰਾਜੂ ਦੇ ਖਿਲਾਫ ਬਣਦੀ ਕਾਰਵਾਈ ਕੀਤੀ ਜਾਵੇ, ਇਹਦੇ ਤੇ ਪਰਚਾ ਦਿੱਤਾ ਜਾਵੇ ਬੇਅਦਬੀ ਦਾ। ਅਸੀਂ ਇਸ ਤੋਂ ਘੱਟ ਕੁਝ ਨਹੀਂ ਮੰਗਦੇ। ਜੇ ਪ੍ਰਸ਼ਾਸਨ ਕਾਰਵਾਈ ਨਹੀਂ ਕਰੇਗਾ ਤੇ ਅਸੀਂ ਇਹ ਰੋਡ ਜਾਮ ਕਰਾਂਗੇ ਜੀ।
ਵੱਲੋਂ ਤੇ ਇਹਨਾਂ ਦੇ ਸਾਥੀਆਂ ਵੱਲੋਂ ਸਾਨੂੰ ਕੰਪਲੇਂਟ ਕੀਤੀ ਹੈ ਵੀ ਅੱਜ ਕੋਈ 5 ਕੁ ਵਜੇ ਦੇ ਕਰੀਬ ਇੱਥੋਂ ਦੇ ਰਾਜਕੁਮਾਰ ਦੀਪ ਕੁਮਾਰ ਰਾਜੂ ਆ, ਉਹਨਾਂ ਨੇ ਇੱਥੇ ਪੋਸਟਰ ਲੱਗਾ ਹੋਇਆ ਸੀ ਤੇ ਉਹਨਾਂ ਨੇ ਲਾਹ ਕੇ ਜਿਹੜਾ ਖਿੱਚ ਲਿਆ ਤੇ ਸਾਡੇ ਜਿਹੜੇ ਹਿੰਦੂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਤੇ ਕਾਰਵਾਈ ਕੀਤੀ ਜਾਵੇ। ਇਸ ਸੰਬੰਧੀ ਅਸੀਂ ਕਾਰਵਾਈ ਕਰ ਰਹੇ ਹਾਂ ਜੀ।
ਕੀ ਡਿਮਾਂਡ ਹੈ ਜੀ ਇਹਨਾਂ ਦੀ? ਕੀ ਕਾਰਵਾਈ ਚਾਹੁੰਦੇ ਨੇ?
ਇਹ ਮੁਕੱਦਮਾ ਦਰਜ ਕਰਕੇ ਤੇ ਕਾਰਵਾਈ ਚਾਹੁੰਦੇ ਜੀ, ਮੁਕੱਦਮਾ ਦਰਜ ਕੀਤਾ ਜਾਵੇ ਜੀ।
ਤੇ ਬੰਦੇ ਜਿਹੜੇ ਪਛਾਣਨ ਚ ਆਏ?
ਹਾਂਜੀ, ਇਹਨਾਂ ਨੇ ਬਾਈ ਨੇਮ ਦਰਖਾਸਤ ਦਿੱਤੀ ਹੈ, ਬਾਕੀ ਜੋ ਵੀ ਹੈ ਕਾਰਵਾਈ ਕੀਤੀ ਜਾ ਰਹੀ ਹੈ।
ਹਾਂਜੀ, ਮੈਂ ਦੱਸਣਾ ਚਾਹੂੰਗੀ ਕਿ ਮੈਂ ਏਸੀਪੀ ਸਾਊਥ ਖੁਸ਼ਬੀਰ ਕੌਰ। ਅੱਜ 5:30 ਵਜੇ, 5:45 ਵਜੇ ਮੈਨੂੰ ਇੱਕ ਇਨਫੋਰਮੇਸ਼ਨ ਆਉਂਦੀ ਹੈ ਕਿ ਸ਼ਰਮਾ ਕਲੋਨੀ ਦੇ ਸਾਹਮਣੇ ਇੱਕ ਜਿਹੜੇ ਰਾਜਕੁਮਾਰ ਜੀ ਵੱਲੋਂ ਪੋਸਟਰ ਲੱਗੇ ਹੋਏ ਸੀਗੇ ਤੇ ਉਹ ਪੋਸਟਰ ਜਿਹੜਾ ਵਾ ਫਾੜ ਦਿੱਤਾ ਗਿਆ ਵਾ, ਤੇ ਉਹਨਾਂ ਦੀ ਬਕਾਇਦਾ ਇਹਨਾਂ ਦੀ ਵੀਡੀਓ ਇਹਨਾਂ ਨੇ ਮੇਰੇ ਅਗਾੜੀ ਪੇਸ਼ ਕੀਤੀ ਹੈ ਤੇ ਅਸੀਂ ਇਹਨਾਂ ਦਾ ਜਿਹੜੇ ਵੀ ਐਪਲੀਕੇਸ਼ਨ ਹੈ ਉਹ ਲਈ ਹੈਗੀ ਹੈ ਤੇ ਐਜ਼ ਪਰ ਲਾਅ ਜਿਹੜੀ ਬਣਦੀ ਕਾਰਵਾਈ ਕਰਾਂਗੇ।
ਸੋ ਇੱਕ ਵੀਡੀਓ ਵੀ ਜਿਹੜੀ ਵਾਇਰਲ ਹੁੰਦੀ ਦਿਖਾਈ ਦਿੰਦੀ, ਜਿਹਦੇ ਵਿੱਚ ਪੋਸਟਰ ਪਾੜਿਆ ਜਾ ਰਿਹਾ, ਉਹ ਵੀ ਇਹਨਾਂ ਵੱਲੋਂ ਵਾਇਰਲ ਕੀਤੀ ਗਈ ਹੈ, ਸਾਹਮਣੇ ਆਈ ਹੈ, ਉਹਦੇ ਤੇ ਕੀ ਕਾਰਵਾਈ ਕੀਤੀ ਜਾ?
ਦੇਖੋ ਜੀ, ਇਹਨਾਂ ਕੋਲ ਵੀਡੀਓ ਅਸੀਂ ਮੈਂ ਹੁਣੇ ਦੇਖੀ ਆ, ਹੁਣੇ 5:45 ਦਾ ਹੀ ਵਾਕਿਆ ਇਹ ਹੈਗਾ ਹੈ ਤੇ ਅਸੀਂ ਵੀਡੀਓ ਨੂੰ ਜਾਂਚ ਕਰ ਰਹੇ ਹਾਂ ਤੇ ਆਉਣ ਵਾਲੇ ਸਮੇਂ ਦੇ ਵਿੱਚ ਐਜ਼ ਪਰ ਲਾਅ ਜਿਹੜੀ ਹੈਗੀ ਹੈ ਕਾਰਵਾਈ ਕਰਾਂਗੇ।
ਤੇ ਮੁੱਢਲੀ ਜਾਂਚ 'ਚ ਕੋਈ ਗੱਲ ਸਾਹਮਣੇ ਆਈ ਹੈ ਵੀ ਕਿਸ ਪਾਰਟੀ ਨਾਲ ਬਿਲੋਂਗ ਕਰਦਾ ਸੀ ਬੰਦਾ ਜਿਹਨੇ ਪੋਸਟਰ ਪਾੜਿਆ?
ਨਹੀਂ ਜੀ, ਫਿਰ ਇਹਨਾਂ ਦੇ ਪਬਲਿਕ ਦੇ ਕਹਿਣ ਮੁਤਾਬਕ ਤਾਂ ਇਹ ਅਲੱਗ-ਅਲੱਗ ਪਾਰਟੀ ਵਾਈਜ਼ ਬਾਜੀ ਹੈ, but as a police officer ਮੈਂ ਕਹਿਣਾ ਚਾਹੂੰਗੀ ਮੈਂ ਪ੍ਰੋਪਰ ਇਨਵੈਸਟੀਗੇਟ ਕਰੂੰਗੀ ਤੇ ਜਿਸ ਵੀ ਆਦਮੀ ਨੇ ਇਹ ਜਿਹੜਾ ਆਫੈਂਸ ਕੀਤਾ ਹੋਇਆ ਉਹ ਤੇ ਡੈਫੀਨਿਟਲੀ ਚਾਰਜ ਲਾ ਕੇ ਜਿਹੜਾ ਐਜ਼ ਪਰ ਲਾਅ ਪਰਚਾ ਦਰਜ ਕੀਤਾ ਜਾਏਗਾ।
ਸੋ ਆਸ਼ਵਾਸਨ ਦੇ ਕੇ ਧਰਨਾ ਚੁਕਾ ਕੇ।
ਬਿਲਕੁਲ ਜੀ, ਬਿਲਕੁਲ। ਮੈਂ ਸਵੇਰੇ ਆਪਣਾ 10 10:30 ਵਜੇ ਦਾ ਟਾਈਮ ਦਿੱਤਾ ਹੈ ਆਫਿਸ ਦੇ ਵਿੱਚ ਤੇ ਮੋਸਟ welcome, ਆਪਣੀ ਐਪਲੀਕੇਸ਼ਨ ਵੀ ਦੇਣ ਤੇ ਆਪਣੀ ਜਿਹੜੀ ਵੀਡੀਓ ਬਣਾਈ ਹੋਈ ਹੈ ਇਹਨਾਂ ਦੇ ਕਿਸੇ ਵਿਅਕਤੀ ਵੱਲੋਂ ਤੇ ਉਹ ਮੇਰੇ ਅਗਾੜੀ ਪ੍ਰੈਜ਼ੈਂਟ ਕਰ ਦੇਣ ਤੇ ਇੱਕ ਵਾਰੀ ਪ੍ਰੋਪਰ ਤਰੀਕੇ ਦੀ ਕਾਰਵਾਈ ਕੀਤੀ ਜਾ ਸਕੇ।